ਗੁਰੂ ਖਾਲਸਾ ਸਾਧ ਸੰਗਤ ਜੀ, ਸੋ ਆਪ ਸਰਬੱਤ ਸਿੱਖ ਸੰਗਤਾਂ ਨੂੰ ਪਤਾ ਹੀ ਹੈ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨਦੇਵ ਮਹਾਰਾਜ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਜੋ ਅੰਮ੍ਰਿਤ ਵੇਲੇ ਧੁਰ ਕੀ ਬਾਣੀ, ਰੱਬੀ ਬਾਣੀ, ਅਕਾਲੀ ਬਾਣੀ ਦੇ ਗੁਰਦੁਆਰਾ ਸਾਹਿਬ ਅਖੰਡ ਪਾਠ ਪ੍ਰਾਰੰਭ ਹਨ। ਸ਼ਹੀਦੀ ਨੂੰ ਮੁੱਖ ਰੱਖ ਕੇ ਸੰਧਿਆ ਵੇਲੇ ਦੇ ਦੀਵਾਨ ਸਜਾਏ ਗਏ। ਪਹਿਲਾਂ ਬੀਬੀਆਂ ਵੱਲੋਂ ਸੁਖਮਨੀ ਸਾਹਿਬ, ਹੋਰ ਨਾਮ ਬਾਣੀ ਦੇ ਜਾਪ ਕੀਤੇ ਗਏ, ਰਹਿਰਾਸ ਸਾਹਿਬ, ਆਰਤੀ। ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਅਰਜਨਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਕਲ ਯੁਗ ਜਹਾਜ਼ ਅਰਜਨ ਗੁਰੂ। ਪਹਿਲੀ ਤਾਂ ਵਿਚਾਰ ਇਹ ਕਿ ਸਾਡੇ ਸਿੱਖ ਧਰਮ ਵਿੱਚ ਯੋਧਿਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਇੰਨੀਆਂ ਸ਼ਹੀਦੀਆਂ ਦਿੱਤੀਆਂ, ਜਿਵੇਂ ਸਾਡੇ ਸਰੀਰ ਦੇ ਉੱਪਰ ਰੋਮ ਹੈ, ਇਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਤਿਵੇਂ ਯੋਧਿਆਂ ਨੇ ਸ਼ਹੀਦੀਆਂ ਦਿੱਤੀਆਂ ਨੇ। ਆਪਾਂ ਅਰਦਾਸ ਵਿੱਚ ਨਿਤਾ ਪ੍ਰਤੀ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਸਵਾ ਸਵਾ ਮਣ ਦੇ ਪੀਸਣ ਪੀਸੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਦੇ ਵਿੱਚ ਹਾਰ ਪਵਾਏ, ਜਿਹੜਾ ਕਿ ਇਤਿਹਾਸਕਾਰਾਂ ਦੀ ਵੀ ਕਲਮ ਨਹੀਂ ਲਿਖ ਸਕਦੀ ਕਿ ਮਾਸੂਮ ਬੱਚਿਆਂ ਨੇ ਵੀ ਸਿੱਖ ਧਰਮ ਦੇ ਵਿੱਚ ਕੁਰਬਾਨੀਆਂ ਦਿੱਤੀਆਂ। ਸ਼ਹੀਦਾਂ ਦੇ ਸਰਤਾਜ ਕਿਉਂ ਕਿਹਾ ਜਾਂਦਾ ਹੈ ਗੁਰੂ ਅਰਜਨਦੇਵ ਮਹਾਰਾਜ ਜੀ ਨੂੰ? ਕਿਉਂਕਿ ਪਾਤਸ਼ਾਹ ਜੀ ਨੂੰ ਸਭ ਤੋਂ ਤਸ਼ੱਦਦ ਸ਼ਹੀਦ ਕੀਤਾ ਗਿਆ ਮਹਾਰਾਜ। ਸ਼ਹੀਦੀ ਦਾ ਕਾਰਨ ਇਹ ਸੀ ਕਿ ਚੰਦੂ ਨੇ ਚੁਗਲੀ ਕਰਕੇ ਜਹਾਂਗੀਰ ਬਾਦਸ਼ਾਹ ਦੇ ਕੰਨ ਭਰ ਕੇ, ਜਿਵੇਂ ਕਿ ਜਿਹੜੀ ਬਾਣੀ ਅਸੀਂ ਪੜ੍ਹ ਕੇ ਔਰ ਗਾਇਨ ਕਰਕੇ ਹਟੇ ਹਾਂ, ਉਸ ਵੇਲੇ ਮਹਾਰਾਜ ਜੀ ਨੇ ਕਵੀਆਂ ਨੂੰ ਲਾ ਕੇ ਜਦੋਂ ਸੰਪੂਰਨ ਸਮਾਪਤੀ ਹੋਈ, ਤੇ ਸਾਧ ਸੰਗਤ ਜੀ, ਕਿਸੇ ਚੰਦੂ ਦੇ ਰਿਸ਼ਤੇਦਾਰ ਨੇ ਚੰਦੂ ਦੀ ਲੜਕੀ ਦਾ ਰਿਸ਼ਤਾ ਲੱਭਣ ਵਾਸਤੇ ਤੇ ਗੁਰੂ ਅਰਜਨਦੇਵ ਮਹਾਰਾਜ ਜੀ ਦੇ ਪੁੱਤਰ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਬਾਰੇ ਕਿਹਾ, ਕਿਉਂਕਿ ਚੰਦੂ ਨੇ ਕਿਹਾ ਕਿ ਮੈਂ ਲੜਕੀ ਦੀ ਸ਼ਾਦੀ ਕਰਨੀ ਤੇ ਲੜਕਾ ਚੜ੍ਹਦੀ ਕਲਾ ਵਾਲਾ ਜਵਾਨ ਹੋਵੇ। ਉਸ ਵੇਲੇ ਓਨੇ ਗੁਣ ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਵਿੱਚ ਸਨ। ਜਿਸ ਵੇਲੇ ਕਿਸੇ ਨੇ ਜਾ ਕੇ ਗੁਰੂ ਸਾਹਿਬ ਜੀ ਦੇ ਰਿਸ਼ਤੇ ਬਾਰੇ ਕਿਹਾ ਤਾਂ ਉਸ ਵੇਲੇ ਚੰਦੂ ਨੇ ਕਿਹਾ ਕਿ ਨਾਲੀ ਦੀ ਇੱਟ ਮੈਂ ਚੁਬਾਰੇ ਦੇ ਨਾਲ ਨਹੀਂ ਲਾਉਣੀ, ਕਿਉਂਕਿ ਹੰਕਾਰੀ ਬੜਾ ਸੀ ਚੰਦੂ। ਗੁਰੂ ਘਰ ਨੂੰ ਇੰਨਾ ਨੀਵਾਂ ਵਿਖਾਇਆ ਕਿ ਆਪਣੇ ਘਰ ਨੂੰ ਇੱਕ ਚੁਬਾਰਾ ਦੱਸਿਆ ਤੇ ਸਤਿਗੁਰਾਂ ਦੇ ਘਰ ਨੂੰ ਇੱਕ ਨਾਲੀ ਦੀ ਇੱਟ ਦੱਸਿਆ। ਜਿਸ ਵੇਲੇ ਉਹਦੀ ਔਰਤ ਨੂੰ ਪਤਾ ਲੱਗਦਾ ਹੈ ਤੇ ਉਹਦੇ ਘਰ ਵਾਲੀ ਬਾਰ-ਬਾਰ ਮਜਬੂਰ ਕਰਦੀ ਹੈ, ਤਾਂ ਫਿਰ ਰਿਸ਼ਤੇ ਲਈ ਸੱਦਾ ਭੇਜਿਆ ਜਾਂਦਾ। ਤੇ ਜਿਸ ਵੇਲੇ ਸਿੱਖਾਂ ਨੇ ਵੀ ਗੁਰੂ ਅਰਜਨਦੇਵ ਮਹਾਰਾਜ ਨੂੰ ਦੱਸਿਆ ਕਿ ਮਹਾਰਾਜ, ਚੰਦੂ ਨੇ ਆਪਣੇ ਘਰ ਨੂੰ ਚੁਬਾਰਾ ਦੱਸਿਆ, ਮਹਿਲ ਦੱਸਿਆ ਤੇ ਗੁਰੂ ਘਰ ਨੂੰ ਬਹੁਤ ਅਪਮਾਨ ਔਰ ਨਿਰਾਦਰੀ ਵਾਲੇ ਸ਼ਬਦ ਬੋਲੇ। ਤੇ ਸਾਧ ਸੰਗਤ ਜੀ, ਜਿਸ ਵੇਲੇ ਰਿਸ਼ਤੇ ਦੀ ਗੱਲ ਤੋਰਦੇ ਨੇ ਤੇ ਸਤਿਗੁਰੂ ਧੰਨ ਗੁਰੂ ਅਰਜਨਦੇਵ ਮਹਾਰਾਜ ਜੀ ਰਿਸ਼ਤੇ ਤੋਂ ਇਨਕਾਰ ਕਰ ਦਿੰਦੇ ਹੈ। ਇਸ ਗੱਲ ਦੀ ਈਰਖਾ ਤੇ ਗੁਰੂ ਸਾਹਿਬ ਦੇ ਨਾਲ ਵੈਰ ਕਮਾਉਣਾ ਤਦੋਂ ਤੋਂ ਸ਼ੁਰੂ ਕਰ ਦਿੰਦਾ ਹੈ। ਜਹਾਂਗੀਰ ਬਾਦਸ਼ਾਹ ਜੀ ਦੇ ਕੰਨ ਭਰਨੇ ਸ਼ੁਰੂ ਕਰ ਦਿੰਦਾ ਹੈ ਕਿ ਗੁਰੂ ਅਰਜਨਦੇਵ ਮਹਾਰਾਜ ਨੇ ਇੱਕ ਗ੍ਰੰਥ ਬਣਾਇਆ ਹੈ ਜਿਹਦੇ ਵਿੱਚ ਮੁਹੰਮਦ ਸਾਹਿਬ ਦੀ ਕੋਈ ਤਾਰੀਫ ਨਹੀਂ, ਇਸਲਾਮ ਦੇ ਖਿਲਾਫ ਲਾਈਨਾਂ ਲਿਖੀਆਂ ਗਈਆਂ। ਬਾਰ-ਬਾਰ ਇਹ ਕਹਿਣ ਦੇ ਨਾਲ ਜਹਾਂਗੀਰ ਬਾਦਸ਼ਾਹ ਗੁਰੂ ਸਾਹਿਬ ਜੀ ਨੂੰ ਸੱਦਾ ਦੇ ਕੇ ਬੁਲਾਉਂਦਾ ਤੇ ਪੁੱਛਣਾ ਕਰਦਾ ਮਹਾਰਾਜ ਨੂੰ। ਤੇ ਸਾਧ ਸੰਗਤ, ਉਸ ਵੇਲੇ ਗੁਰੂ ਅਰਜਨਦੇਵ ਮਹਾਰਾਜ ਕਹਿੰਦੇ, ਕਿਸੇ ਵੀ ਧਰਮ ਦੇ ਖਿਲਾਫ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਸੇ ਵੀ ਧਰਮ ਦੇ ਖਿਲਾਫ ਕੁਝ ਲਿਖਿਆ ਨਹੀਂ। ਤਾਂ ਉਸ ਵੇਲੇ ਜਹਾਂਗੀਰ ਬਾਦਸ਼ਾਹ ਕਹਿੰਦਾ ਹੈ ਕਿ ਫਿਰ ਮੁਹੰਮਦ ਸਾਹਿਬ ਦੀਆਂ ਤਾਰੀਫ ਦੀਆਂ ਚਾਰ ਲਾਈਨਾਂ ਤੂੰ ਇਸ ਗ੍ਰੰਥ ਦੇ ਵਿੱਚ ਲਿਖ। ਤੇ ਮਹਾਰਾਜ ਜੀ ਇਨਕਾਰ ਕਰ ਦਿੰਦੇ ਹੈ।
ਇਹ ਚੀਜ਼ ਦੇ ਨਾਲ ਫਿਰ ਜਹਾਂਗੀਰ ਕਹਿਣ ਲੱਗਿਆ ਕਿ ਤੈਨੂੰ ਤਸੱਦਦ ਕਰਕੇ ਸ਼ਹੀਦ ਕੀਤਾ ਜਾਣਾ ਹੈ, ਅਜੇ ਵੀ ਤੂੰ ਮੁਹੰਮਦ ਸਾਹਿਬ ਦੀ ਤਾਰੀਫ ਦੀਆਂ ਲਾਈਨਾਂ ਲਿਖ ਦੇ। ਵੇਖੋ ਸਾਧ ਸੰਗਤ ਜੀ, ਸਮਾਂ ਕੈਸਾ ਹੈ। ਗੁਰੂ ਅਰਜਨ ਦੇਵ ਮਹਾਰਾਜ ਗੁਰਿਆਈ ਦੇ ਮਾਲਕ ਤੇ ਸਿਰ ਉੱਪਰ ਚੌਰ ਚੱਲ ਰਿਹਾ ਹੈ ਤੇ ਗੱਦੀ ਤੇ ਬਿਰਾਜਮਾਨ ਹੈ। ਅਜਿਹਾ ਸਮਾਂ ਆਇਆ ਹੈ, ਮਹਾਰਾਜ ਤੱਤੀ ਤਵੀ ਤੇ ਬੈਠੇ ਨੇ ਤੇ ਜਿਸ ਤਰ੍ਹਾਂ ਚੌਰ ਚੱਲਦੇ ਸੀ ਤੇ ਤੱਤੀ ਰੇਤ ਸੀਸ ਪੈ ਰਹੀ ਹੈ। ਸਮਾਂ ਕੈਸਾ ਹੈ। ਉਸ ਵੇਲੇ ਜਹਾਂਗੀਰ ਬਾਦਸ਼ਾਹ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਬਾਰ-ਬਾਰ ਕਹਿਣਾ ਕੀਤਾ ਤੇ ਪਰ ਪਾਤਸ਼ਾਹ ਕਹਿੰਦੇ, ਇਹ ਆਕਾਸ਼ ਬਾਣੀ, ਧੁਰ ਕੀ ਬਾਣੀ, ਅਕਾਲੀ ਬਾਣੀ, ਮੈਂ ਮੇਰੀ ਵਾਲੇ ਦੀ ਬਾਣੀ ਨਹੀਂ ਇਹਦੇ ਵਿੱਚ ਦਰਜ ਕੀਤੀ ਜਾਣੀ। ਇਨਕਾਰ ਕਰ ਦਿੱਤਾ ਹੈ। ਤੇ ਸਾਧ ਸੰਗਤ ਜੀ, ਫਿਰ ਗੁਰੂ ਸਾਹਿਬ ਨੂੰ 19 ਦਿਨ ਭੁੱਖਾ ਰੱਖਿਆ। ਮੈਂ ਜ਼ਿਆਦਾ ਵਿਸਥਾਰ ਵਿੱਚ ਨਾ ਜਾਵਾਂ, ਸਮਾਂ ਵੀ ਤਕਰੀਬਨ ਹੋ ਚੁੱਕਾ ਹੈ। ਤੇ ਫਿਰ ਸਹਿ ਤੇ ਕਹਿ ਦੇ ਨਾਲ ਮਹਾਰਾਜ ਨੂੰ ਕਿੰਨੇ ਕਸ਼ਟ ਦੇ ਕੇ ਸ਼ਹੀਦ ਕੀਤਾ ਗਿਆ। ਗੱਲ ਇੱਥੇ ਹੈ ਕਿ ਮਹਾਰਾਜ ਨੇ ਕਿੰਨਾ ਚਿਰ, ਕਿੰਨੇ ਸੌ ਸਾਲ ਲਾ ਕੇ ਸਾਨੂੰ ਬਾਣੀ ਦਰਜ ਕਰਕੇ ਦਿੱਤੀ ਹੈ ਤੇ ਸਰੀਰ ਤੇ ਕਿੰਨੇ ਕਸ਼ਟ ਸਹਾਰੇ ਆ, ਤੇ ਪਰ ਸਾਡੀ ਬਦਕਿਸਮਤੀ, ਅਸੀਂ ਬਾਣੀ ਪੜ੍ਹ ਕੇ ਉੱਥੇ ਖੜੇ ਹਾਂ। ਜਿਸ ਬਾਣੀ ਪੜ੍ਹ ਕੇ ਸਾਡਾ ਜੀਵਨ ਬਦਲਣਾ ਚਾਹੀਦਾ ਸੀ, ਜਾਂ ਜਿਸ ਗੁਰੂ ਘਰ ਵਿੱਚ ਆ ਕੇ ਸਾਨੂੰ ਸੋਝੀ ਹੋਣੀ ਚਾਹੀਦੀ ਸੀ, ਤੇ ਅਸੀਂ ਉਸ ਘਰ ਦੇ ਵਿੱਚ ਆ ਕੇ ਤਰਕ ਕਰਨਾ ਸ਼ੁਰੂ ਕਰ ਦਿੱਤਾ ਹੈ। ਸਿੱਖ ਦਾ ਡੈਫੀਨੇਸ਼ਨ ਹੈ ਸਿੱਖਣਾ। ਸਿੱਖਣਾ ਕਿੱਥੋਂ ਹੈ? ਗੁਰਦੁਆਰੇ ਹੋਏ ਸੋਝੀ ਪਾਇਸੀ, ਗੁਰੂ ਕੋਲੋਂ ਆ ਕੇ। ਤੇ ਮੁਆਫ ਕਰਨਾ, ਜੇ ਗੁਰੂ ਕੋਲੇ ਵੀ ਕਿਸੇ ਸ਼ਬਦ ਦੀ ਵਿਚਾਰ ਕਰਕੇ ਕੋਈ ਸੱਚ ਕਹਿਣਾ ਕਰਦਾ ਨਾ, ਤੇ ਅਸੀਂ ਉਹ ਤੇ ਵੀ ਤਰਕ ਸ਼ੁਰੂ ਕਰ ਦਿੰਦੇ ਹਾਂ। ਅੱਜ ਸਾਨੂੰ ਮਹਾਰਾਜ ਤੋਂ ਕਿੰਨਾ ਕੁਝ ਸਿੱਖਣ ਨੂੰ ਮਿਲਦਾ ਇਤਿਹਾਸ ਤੋਂ। ਜੇ ਗੁਰੂ ਘਰ ਆਉਂਦਿਆਂ ਸਾਨੂੰ ਕੋਈ ਦਾਤ ਮਿਲਦੀ ਨਹੀਂ ਨਾ, ਤੇ ਅਸੀਂ ਮਹਾਰਾਜ ਨੂੰ ਤਾਨੇ ਦੇਣੇ ਸ਼ੁਰੂ ਕਰ ਦਿੰਦੇ ਹਾਂ। ਜਾਂ ਅਸੀਂ ਕਹਿੰਦੇ, ਮਹਾਰਾਜ ਇੰਨਾ ਚਿਰ ਹੋ ਗਿਆ ਸੇਵਾ ਕਰਦਿਆਂ, ਇੰਨਾ ਚਿਰ ਹੋ ਗਿਆ ਬਾਣੀ ਪੜ੍ਹਦਿਆਂ ਨੂੰ, ਤੇ ਦਾਤ ਅਜੇ ਮਿਲੀ ਨਹੀਂ।
ਇੰਨੀ ਬਦਕਿਸਮਤੀ ਹੈ। ਤੇ ਜਦੋਂ ਦਾਤ ਮਿਲ ਜਾਂਦੀ ਹੈ, ਦਾਤ ਪਿਆਰੀ ਵਿਸਰਿਆ ਦਾਤਾਰਾ, ਉਦੋਂ ਦਾਤ ਪਿਆਰੀ ਹੋ ਜਾਂਦੀ ਹੈ ਤੇ ਦਾਤਾਰ ਪ੍ਰਭੂ ਗੁਰੂ ਘਰ ਭੁੱਲ ਜਾਂਦਾ ਹੈ। ਸਾਡਾ ਪ੍ਰੇਮ ਦੁਨਿਆਵੀ ਚੀਜ਼ਾਂ ਨਾਲ ਹੈ, ਕਿਉਂਕਿ ਜਿੰਨੀ ਇਹ ਸ੍ਰਿਸ਼ਟੀ ਹੈ ਤ੍ਰੈ ਗੁਣਾਂ ਦੇ ਵਿੱਚ ਹੀ ਉਲਝੀ ਹੈ। ਗੁਰਮੁਖ ਹੋਵੈ ਚੌਥਾ ਪਦ ਚੀਨੈ, RAM ਨਾਮ ਲਿਵ ਲਾਈ। ਬਾਣੀ ਚੌਥੇ ਪਦ ਦੀ ਹੈ ਤੇ ਅਸੀਂ ਤ੍ਰੈ ਗੁਣਾਂ ਦੇ ਵਿੱਚ ਰਹਿਣ ਵਾਲੇ ਜੀਵ ਹਾਂ, ਇਸ ਕਰਕੇ ਸਾਨੂੰ ਬਾਣੀ ਚੰਗੀ ਨਹੀਂ ਲੱਗਦੀ। ਜੇ ਕੋਈ ਬਾਣੀ ਦੀ ਗੱਲ ਕਰਦਾ ਹੈ ਨਾ, ਅਸੀਂ ਉਹਦੇ ਤੇ ਵੀ ਤਰਕ ਕਰਨਾ ਸ਼ੁਰੂ ਕਰ ਦਿੰਦੇ। ਸਿੱਖਾਂ ਪੁੱਛਿਆ, ਮਹਾਰਾਜ ਕਲਯੁਗ ਦੀ ਨਿਸ਼ਾਨੀ ਕੀ ਹੈ? ਪਾਤਸ਼ਾਹ ਕਹਿੰਦੇ, ਸੇਈ ਚੰਦ ਚੜ੍ਹੈ ਸੇ ਤਾਰੇ, ਸੇਈ ਦਿਨ ਅਰ ਤਪਤ ਰਹੈ। ਕਹਿੰਦੇ ਇਹੀ ਚੰਦ ਇਹੀ ਦਿਨ, ਸਾਰਾ ਕੁਝ ਸੇਮ ਚੜ੍ਹੇਗਾ, ਪੌਣ ਪਾਣੀ ਸਾਰਾ ਸੇਮ ਹੋਵੇਗਾ, ਫਰਕ ਕਿੱਥੇ ਹੋਵੇਗਾ? ਕਹਿੰਦੇ ਜੇ ਕੋ ਨਾਉ ਲਏ ਬਦਨਾਮੀ ਕਲ ਕੀ ਲਖਣ ਏਹੀ। ਕਲਯੁਗ ਦੀ ਨਿਸ਼ਾਨੀ ਉਦੋਂ ਹੋਵੇਗੀ ਜਦੋਂ ਕੋਈ ਸੱਚ ਦੀ ਗੱਲ ਕਰੇਗਾ ਤੇ ਸੱਚ ਦੀ ਗੱਲ ਸੁਣਨ ਲਈ ਕੋਈ ਤਿਆਰ ਨਹੀਂ ਹੋਵੇਗਾ। ਨਾਮ ਜਪਣਾ, ਸੇਵਾ ਸਿਮਰਨ ਕਰਨੀ, ਗੁਰੂ ਕੀ ਵਿਚਾਰ ਕਰਨੀ ਚੰਗੀ ਨਹੀਂ ਲੱਗਣੀ। ਤੇ ਜਿਹੜੇ ਲੋਕ ਧਰਮ ਪਰਿਵਰਤਨ ਕਰਦੇ ਐ ਜਾਂ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਖਰਾਬ ਕਰਦੇ ਆ, ਅਸੀਂ ਉਸ ਚੀਜ਼ ਨੂੰ ਚੰਗਾ ਸਮਝਣਾ ਹੈ। ਤੇ ਜੇ ਅੱਜ ਦੇ ਸਮੇਂ ਤੇ ਗੱਲ ਕਰੀਏ, ਗੁਰੂ ਘਰ ਦੇ ਵਿੱਚ ਜਾਂ ਪ੍ਰਕਾਸ਼ ਪੁਰਬ ਜਾਂ ਸ਼ਹੀਦੀ ਪੁਰਬ ਮਨਾਉਂਦੇ ਅਸੀਂ, ਸਮਾਪਤੀ ਤੋਂ ਬਾਅਦ ਇੱਥੇ ਵੀ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੰਦੇ ਹਾਂ। ਬਾਹਰ ਕੀ ਅਗਨ ਬੂਝਤ ਜਲ ਸਰ ਤੱਕ ਹੈ, ਨਾਉ ਮੈਂ ਜੋ ਅਗਨ ਲਾਗੇ ਕੈਸੇ ਕੈ ਬੁਝਾਈਐ। ਭਾਈ ਗੁਰਦਾਸ ਜੀ ਕਹਿੰਦੇ ਹਨ, ਜੇਕਰ ਬਾਹਰ ਅੱਗ ਲੱਗ ਜਾਵੇ ਤੇ ਪਾਣੀ ਪਾ ਕੇ ਬੁਝਾਈ ਜਾਵੇਗੀ, ਤੇ ਜੇ ਕਿਸ਼ਤੀ ਵਿੱਚ ਅੱਗ ਲੱਗ ਜਾਏ ਪਾਣੀ ਪਾਵਾਂਗੇ ਡੁੱਬੇਗੀ। ਇਸੇ ਤਰ੍ਹਾਂ ਘਰ ਹੈ ਗੁਰੂ ਕਾ, ਗੁਰੂ ਕੀ ਵਡਿਆਈ। ਅਸੀਂ ਆਪਣਾ ਬੇੜਾ ਐਂ ਡੁਬੋ ਲੈਂਦੇ ਹਾਂ ਕਿ ਗੁਰੂ ਘਰ ਆਉਣਾ ਤਾਂ ਸਿੱਖਣ ਵਾਸਤੇ, ਕੁਝ ਲੈਣ ਵਾਸਤੇ ਨਿਮਰਤਾ ਦੇ ਵਿੱਚ, ਔਰ ਗੁਰੂ ਕੀ ਬਾਣੀ ਸਰਵਣ ਕਰਨ ਵਾਸਤੇ ਤੇ ਸੋਝੀ ਪਾਉਣ ਵਾਸਤੇ। ਤੇ ਪਰ ਅਸੀਂ ਇੱਥੇ ਕਦੀ ਕਿਸੇ ਕੋਈ ਪ੍ਰਬੰਧਕ ਤੇ, ਕਦੀ ਕਿਸੇ ਗਿਆਨੀ ਤੇ, ਕਹਿਣ ਤੋਂ ਭਾਵ ਅਸੀਂ ਆਪਣੀ ਮੱਤ ਛੱਡਣੀ ਹੈ। ਮਨ ਕੀ ਮਤ ਤਿਆਗੋ ਹਰ ਜਨ ਹੁਕਮ ਬੂਝ ਸੁਖ ਪਾਈਐ ਰੇ। ਗੁਰੂ ਕੋਲ ਆ ਕੇ ਆਪਣੀ ਮੱਤ ਛੱਡਣੀ ਹੈ ਤੇ ਸਾਧ ਸੰਗਤ ਜੀ ਅਸੀਂ ਮੱਤ ਛੱਡ ਦੇਣੀ, ਆਪਣੀ ਮੱਤ ਹੀ ਵਰਤਣੀ।
ਇਸ ਕਰਕੇ ਅਸੀਂ ਦੁਖੀ ਹਾਂ। ਗੁਰੂ ਘਰੋਂ ਸ਼ਾਂਤੀ ਪ੍ਰਾਪਤ ਕਰਨ ਆਉਣੀ, ਸੋਝੀ ਲੈਣ ਵਾਸਤੇ ਆਉਣਾ ਹੈ। ਅਸੀਂ ਇਹ ਗੱਲਾਂ ਸਾਰੀਆਂ ਛੱਡ ਕੇ ਇੱਥੇ ਤਰਕ ਪੈਦਾ ਕਰਨਾ ਸ਼ੁਰੂ ਕਰ ਦਿੰਦੇ ਹਾਂ। ਤੇ ਜਦੋਂ ਸਿੱਖ ਤਰਕ ਕਰਦਾ ਹੈ ਗੁਰੂ ਘਰ ਤੇ ਜਾਂ ਗੁਰੂ ਕੀ ਬਾਣੀ ਤੇ, ਤੇ ਫਿਰ ਉਹ ਡੁੱਬਦਾ, ਤਰਦਾ ਨਹੀਂ, ਆਪਣੀ ਕੁਲਾਂ ਨੂੰ ਡੋਬ ਲੈਂਦਾ ਹੈ। ਤੇ ਜਿਹੜਾ ਗੁਰੂ ਘਰ ਭਰੋਸਾ ਕਰਕੇ, ਪ੍ਰਹਿਲਾਦ ਜਨ ਕੇ 21 ਹੀ ਕੁਲ ਉਧਾਰੇ, ਪ੍ਰਹਿਲਾਦ ਭਗਤ ਦਾ ਭਰੋਸਾ ਔਰ ਪਰਮੇਸ਼ਰ ਨੇ ਵੇਖੋ ਉਹਦਾ 21 ਕੁਲਾਂ ਦਾ ਉਧਾਰ ਕੀਤਾ ਹੈ। ਤੇ ਅੱਜ ਅਸੀਂ ਗੁਰੂ ਘਰ ਭਰੋਸਾ ਕਰਨ ਦੀ ਬਜਾਏ ਅਸੀਂ ਕੁਝ ਸਮਾਂ ਆਉਂਦੇ ਹਾਂ ਤੇ ਜੇ ਸਾਨੂੰ ਦਾਤ ਮਿਲਦੀ ਨਹੀਂ, ਤਦੋਂ ਅਸੀਂ ਮਹਾਰਾਜ ਤੇ ਗਿਲਵੇ ਸ਼ਿਕਵੇ ਕਰਨੇ ਸ਼ੁਰੂ ਕਰ ਦਿੰਦੇ ਹਾਂ। ਤੇ ਸਾਨੂੰ ਸਿੱਖਣਾ ਚਾਹੀਦਾ ਸਾਧ ਸੰਗਤ ਜੀ, ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਕਿਉਂਕਿ ਸਕਲ ਕਾਲ ਕਾ ਕੀਆ ਤਮਾਸ਼ਾ, ਇਹ ਸਾਰੀ ਰਚਨਾ ਕਾਲ ਦੀ ਹੈ, ਸਮੇਂ ਦੀ ਹੈ। ਤੇ ਮਹਾਰਾਜ ਕੋਲ ਇੰਨੀ ਸਮਰੱਥਾ ਸੀ ਕਿ ਸਮਾਂ ਬਦਲ ਸਕਦੇ ਸੀ, ਸਾਰਾ ਕੁਝ ਬਦਲ ਸਕਦੇ ਸੀ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਮਹਾਰਾਜ ਨੇ ਭਾਣਾ ਮੰਨਿਆ ਕਾਲ।